ਮੌਕੇ ਤੇ ਕਬਜ਼ਾ ਮੈਂ ਸਿਮਰਨਜੀਤ ਸਿੰਘ ਤੋਂ ਲਿਆ ਸੀਗਾ ਉਸ ਟਾਈਮ, ਪਰ ਰਾਤ ਉਹਦਾ ਚਾਚੇ ਨੇ ਆ ਕੇ ਮੇਰੀਆਂ ਸਾਰੀਆਂ ਦੀਵਾਰਾਂ ਤੋੜਤੀਆਂ। ਨਾ ਮੇਰੀ ਪ੍ਰਸ਼ਾਸਨ ਸੁਣਵਾਈ ਕਰ ਰਿਹਾ, ਨਾ ਸੁਣ ਰਿਹਾ।
27/7/2021 ਦੀ ਇਹ ਮਤਲਬ ਰਜਿਸਟਰੀ ਕਰਾਈ ਹੋਈ ਹੈ ਸਾਡੀ, ਜਿਹਦੇ ਵਿੱਚ ਮੇਰੀ ਮਦਰ ਦਾ ਨਾਮ ਹੈ, ਆ ਫਰੰਟ ਲਿਖਿਆ ਹੋਇਆ ਹੈ, ਠੀਕ ਹੈ ਜੀ। ਆਹ ਸਾਈਡਾਂ ਦੇ ਨੰਬਰ ਪਏ ਹੋਏ ਨੇ, ਸਾਰਾ ਕੁਝ ਹੈ ਜੀ। ਸਾਡੇ ਕੋਲ 5 ਸਾਲ ਤੋਂ ਕਬਜ਼ਾ ਹੈ ਜੀ ਇਹਦਾ। ਆਹ ਜੇਸੀਬੀ ਹੈ ਜੀ, ਅਸੀਂ ਜਾ ਕੇ ਜੇਸੀਬੀ ਦੀਆਂ ਫੋਟੋਆਂ ਖਿੱਚੀਆਂ, ਸਾਨੂੰ ਪਤਾ ਲੱਗਿਆ ਇਹ ਜੇਸੀਬੀ ਵਾਲਾ ਹੈ।
ਆਹ ਜੇਸੀਬੀ ਨੰਬਰ ਹੈ।
ਆਹ ਨੰਬਰ ਹੈ ਜੇਸੀਬੀ ਦਾ, ਆਹ ਟਾਇਰਾਂ ਦੇ ਨਿਸ਼ਾਨ ਨੇ ਜੇਸੀਬੀ ਦੇ, ਮਿੱਟੀ ਮਲਬਾ ਲੱਗਿਆ ਹੋਇਆ ਇਹਦੇ ਤੇ।
ਆਲਰੇਡੀ ਸਾਡਾ ਕੋਰਟ ਕੇਸ ਚੱਲ ਰਿਹਾ ਹੈ, 2 ਸਾਲਾਂ ਤੋਂ ਕੋਰਟ ਦੇ ਵਿੱਚ ਉਹਦੇ ਚਾਚੇ ਵੱਲੋਂ ਹੀ ਪਾਇਆ ਗਿਆ ਹੈ, ਪਰ ਰਾਤ ਆ ਕੇ ਜੇਸੀਬੀ ਨਾਲ ਆਹ ਤੁਸੀਂ ਦੇਖੋ ਸਾਰੀਆਂ ਤੋੜ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਥਾਣਾ ਬਨੂੜ ਅਧੀਨ ਪੈਂਦੇ ਪਿੰਡ ਕਾਲੋ ਮਾਜਰੇ ਦੀ, ਜਿੱਥੇ ਕਿ ਇੱਕ ਵਿਅਕਤੀ ਦੇ ਵੱਲੋਂ ਉਸ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਦੇ ਇਲਜ਼ਾਮ ਲਗਾਏ ਗਏ ਨੇ। ਜੀ ਹਾਂ, ਦੱਸ ਦਈਏ ਕਿ ਇਸ ਮਲਕੀਤ ਸਿੰਘ ਨਾਮ ਦੇ ਵਿਅਕਤੀ ਨੇ ਇਲਜ਼ਾਮ ਲਗਾਏ ਨੇ ਕਿ ਉਸ ਦੀ ਜ਼ਮੀਨ ਨੂੰ ਜਿਹੜਾ ਕਿ ਦੱਬਣ ਦੀ ਕੋਸ਼ਿਸ਼ ਕੀਤੀ ਗਈ ਆ। ਉਹਨਾਂ ਕਿਹਾ ਕਿ ਪਿਛਲੇ 5 ਸਾਲਾਂ ਤੋਂ ਜਿਹੜੀ ਇਹ ਜ਼ਮੀਨ ਹੈ, ਇਹ ਜਿਹੜੀ ਕਿ ਉਸਦੀ ਮਾਤਾ ਦੇ ਨਾਮ ਤੇ ਆ ਅਤੇ 5 ਸਾਲਾਂ ਤੋਂ ਕਬਜ਼ਾ ਉਹਨਾਂ ਦਾ, ਪਰ ਦੂਜੀ ਧਿਰ ਦੇ ਵੱਲੋਂ ਉਹਦਾ ਧੱਕੇ ਦੇ ਨਾਲ ਗੁੰਡਾਗਰਦੀ ਕਰਦੇ ਹੋਏ ਉਹਨਾਂ ਦੀ ਜ਼ਮੀਨ ਦੱਬਣ ਨੂੰ ਫਿਰਦੇ ਨੇ, ਜਿਹਦੇ ਚੱਲਦੇ ਉਹਨਾਂ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਵੀ ਦਿੱਤੀ ਹੈ ਤਾਂ ਕਿ ਇਸ ਦੇ ਉੱਤੇ ਕਾਰਵਾਈ ਕੀਤੀ ਜਾਵੇ। ਇਸ ਦੇ ਚੱਲਦੇ ਹੀ ਇਸ ਮਲਕੀਤ ਨਾਮ ਦੇ ਵਿਅਕਤੀ ਨੇ ਸਾਰੇ ਸਬੂਤ ਦਿਖਾਏ, ਸਾਰੀਆਂ ਰਜਿਸਟਰੀਆਂ ਵੀ ਦਿਖਾਈਆਂ ਕਿ ਕਿਵੇਂ ਜਿਹੜੀਆਂ ਰਜਿਸਟਰੀ ਨੇ ਉਸਦੀ ਮਾਤਾ ਦੇ ਨਾਮ ਦੇ ਉੱਤੇ ਬੋਲਦੀਆਂ ਨੇ, ਪਰ ਜਾਣਬੁੱਝ ਕੇ ਗੁੰਡਾਗਰਦੀ ਕਰਦੇ ਹੋਏ ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਉਸ ਦੀ ਜ਼ਮੀਨ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਓ ਸੁਣਦੇ ਹਾਂ।
ਵਾਸੀ ਜੀਰਕਪੁਰ ਦਾ ਰਹਿਣ ਵਾਲਾ, ਮੈਂ ਜਾਂਸਲੇ ਅੱਡੇ ਤੇ ਆ ਜ਼ਮੀਨ ਅੱਜ ਤੋਂ 5 ਸਾਲ ਪਹਿਲਾਂ ਲਈ ਸੀਗੀ, ਜਿਹਦੀ ਰਜਿਸਟਰੀ ਆ ਹੈ। ਮੌਕੇ ਤੇ ਕਬਜ਼ਾ ਮੈਂ ਸਿਮਰਨਜੀਤ ਸਿੰਘ ਤੋਂ ਲਿਆ ਸੀਗਾ ਉਸ ਟਾਈਮ, ਪਰ ਰਾਤ ਉਹਦਾ ਚਾਚੇ ਨੇ ਆ ਕੇ ਮੇਰੀਆਂ ਸਾਰੀਆਂ ਦੀਵਾਰਾਂ ਤੋੜਤੀਆਂ। ਨਾ ਮੇਰੀ ਪ੍ਰਸ਼ਾਸਨ ਸੁਣਵਾਈ ਕਰ ਰਿਹਾ, ਨਾ ਸੁਣ ਰਿਹਾ। ਮੇਰੇ ਨਾਲ ਨਜਾਇਜ਼ ਧੱਕਾ ਹੋ ਰਿਹਾ ਹੈ। ਮੇਰੀ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਹੈ, ਮੇਰੀ ਸੁਣਵਾਈ ਕੀਤੀ ਜਾਵੇ। ਮੇਰੇ ਨਾਲ ਨਜਾਇਜ਼ ਧੱਕਾ ਹੋ ਰਿਹਾ। ਆਲਰੇਡੀ ਸਾਡਾ ਕੋਰਟ ਕੇਸ ਚੱਲ ਰਿਹਾ ਹੈ, 2 ਸਾਲਾਂ ਤੋਂ ਕੋਰਟ ਦੇ ਵਿੱਚ ਉਹਦੇ ਚਾਚੇ ਵੱਲੋਂ ਹੀ ਪਾਇਆ ਗਿਆ ਹੈ, ਪਰ ਰਾਤ ਆ ਕੇ ਜੇਸੀਬੀ ਨਾਲ ਆਹ ਤੁਸੀਂ ਦੇਖੋ ਸਾਰੀਆਂ ਤੋੜ ਗਿਆ। ਆਹ ਦੇਖ।
ਆਹ ਆਪਣਾ ਵੀਰ ਜੀ, ਇਹ ਜਗ੍ਹਾ ਜਿਹੜੀ ਇਹ ਮੇਰੀ ਮਦਰ ਦੇ ਨਾਮ ਹੈ। ਇਹ ਮਦਰ ਦੇ ਨਾਮ ਹੈ ਜੀ। ਸੰਨ 2000 ਮਿਤੀ 27/7/2021 ਦੀ ਇਹ ਮਤਲਬ ਰਜਿਸਟਰੀ ਕਰਾਈ ਹੋਈ ਹੈ ਸਾਡੀ, ਜਿਹਦੇ ਵਿੱਚ ਮੇਰੀ ਮਦਰ ਦਾ ਨਾਮ ਹੈ, ਆ ਫਰੰਟ ਲਿਖਿਆ ਹੋਇਆ ਹੈ, ਠੀਕ ਹੈ ਜੀ। ਆਹ ਸਾਈਡਾਂ ਦੇ ਨੰਬਰ ਪਏ ਹੋਏ ਨੇ, ਸਾਰਾ ਕੁਝ ਹੈ ਜੀ। ਸਾਡੇ ਕੋਲ 5 ਸਾਲ ਤੋਂ ਕਬਜ਼ਾ ਹੈ ਜੀ ਇਹਦਾ। ਆਹ ਮੇਰੀ ਮਦਰ ਦੀ ਫੋਟੋ ਹੈ ਜੀ, ਆਹ ਲੰਬੜਦਾਰ ਦੀ ਫੋਟੋ ਹੈ, ਆਹ ਲੈਣ ਵਾਲੇ ਦੀ ਹੈ, ਇਹ ਗਵਾਹ ਹੈ ਜੀ। ਆਹ ਸਾਡੇ ਵਿੱਚ ਸਾਈਨ ਵੀ ਨੇ ਜੀ। ਇਹ ਕੋਈ ਦੇਖੋ ਜਾਲੀ ਤਾਂ ਨਹੀਂ ਹੈਗੀ ਇਹਦੇ ਵਿੱਚ। ਤਹਿਸੀਲਦਾਰ ਸਾਹਿਬ ਕੋਲ ਫੋਟੋ ਹੈ, ਪਟਵਾਰੀ ਸਾਹਿਬ, ਜੀਸੀਬੀ ਵਾਲਾ ਆਇਆ। ਆਹ ਜੀਸੀਬੀ ਹੈ ਜੀ, ਅਸੀਂ ਜਾ ਕੇ ਜੀਸੀਬੀ ਦੀਆਂ ਫੋਟੋਆਂ ਖਿੱਚੀਆਂ, ਸਾਨੂੰ ਪਤਾ ਲੱਗਿਆ ਇਹ ਜੀਸੀਬੀ ਵਾਲਾ।
ਆਹ ਜੇਸੀਬੀ ਨੰਬਰ ਹੈ।
ਆਹ ਨੰਬਰ ਹੈ ਜੀਸੀਬੀ ਦਾ, ਆਹ ਟਾਇਰਾਂ ਦੇ ਨਿਸ਼ਾਨ ਨੇ ਜੀਸੀਬੀ ਦੇ, ਮਿੱਟੀ ਮਲਬਾ ਲੱਗਿਆ ਹੋਇਆ ਇਹਦੇ ਤੇ। ਆਹ ਬੰਦਾ ਮੰਨਿਆ ਵੀ ਇਹ ਡਰਾਈਵਰ ਇਹਦਾ, ਕਹਿੰਦਾ ਜੀ ਮੇਰੇ ਕੋਲ ਤਾਂ ਗਾਹਕ ਆਇਆ ਸੀਗਾ ਵੀ ਅਸੀਂ ਆਹ ਜਗ੍ਹਾ ਲਈ ਹੈ, ਦੀਵਾਰ ਤੋੜ ਕੇ ਅਸੀਂ ਪੱਕੀ ਕਰਨੀ ਹੈ। ਇਸ ਹਿਸਾਬ ਨਾਲ ਦੇਖੋ ਜੀ, ਇਹ ਸਾਨੂੰ ਬਿਨ ਬੁਲਾਏ ਸਾਡੀ ਦੀਵਾਰ ਤੋੜੀ ਹੈ। ਔਰ ਮੈਂ ਪ੍ਰਸ਼ਾਸਨ ਨੂੰ ਇਸ ਗੱਲ ਦੀ ਬੇਨਤੀ ਕਰਨਾ ਚਾਹੁੰਦਾ ਵੀ ਜੋ ਸੱਚ ਹੈ, ਸੱਚ ਦੇ ਆਧਾਰ ਤੇ ਕਾਰਵਾਈ ਕਰੀ ਜਾਵੇ। ਦੇਖੋ, 5 ਸਾਲ ਪੁਰਾਣੀ ਰਜਿਸਟਰੀ ਹੈ
5 ਸਾਲ ਪੁਰਾਣਾ ਕਬਜ਼ਾ।
ਤੇ 5 ਸਾਲ ਹੀ ਪੁਰਾਣਾ ਕਬਜ਼ਾ। ਜੇ ਉਹਦੇ ਚਾਚੇ ਨੂੰ ਕੋਈ ਮੰਨ ਲਓ ਸ਼ੰਕਾ ਹੈ ਵੀ ਅਸੀਂ ਗਲਤ ਖਰੀਦੀ ਹੈ ਜਾਂ ਕੋਈ ਉਹਨੂੰ ਡਾਊਟ ਹੈ, ਉਹ ਆਪਣੇ ਭਤੀਜੇ ਨੂੰ ਬੁਲਾਵੇ, ਸਾਡੇ ਸਾਹਮਣੇ ਬਿਠਾਵੇ, ਸਾਡੇ ਨਾਲ ਬੈਠ ਕੇ ਕੰਪਰੋਮਾਈਜ਼ ਕਰੇ ਜੋ ਵੀ ਹੈ। ਇਹ ਚੋਰਾਂ ਵਾਂਗੂ ਆ ਕੇ ਉਹਨੇ ਕਬਜ਼ਾ ਕਰਨਾ, ਜੀਸੀਬੀ ਚਲਾਣੀ, ਸਾਡਾ ਨੁਕਸਾਨ ਕਰਕੇ ਚਲਿਆ ਜਾਣਾ। ਇਹ ਬੋਰਡ ਲੱਗਿਆ ਹੋਇਆ ਜੀ, ਇਹ ਬੋਰਡ ਦਾ ਕਿਰਾਇਆ ਲੈ ਰਿਹਾ ਸੀ। ਇਹ ਮੇਰੀ ਮਦਰ ਦੇ ਨਾਂ ਤੇ ਚੈੱਕ ਆ ਰਿਹਾ, ਰਜਿਸਟਰੀ ਦੇ ਹਿਸਾਬ ਨਾਲ ਹੀ ਬੋਰਡ ਲੱਗਿਆ ਜੀ ਸਾਡਾ। ਕੰਪਨੀ ਵਾਲੇ ਤਾਂ ਨਹੀਂ ਗਲਤ ਕਰ ਸਕਦੇ ਜੀ। ਆਹ ਦੇਖੋ, ਹੁਣ ਇਹ ਜੰਗਲਾਤ ਦੇ ਕਿੱਕਰ ਤੋੜ ਕੇ ਚਲਿਆ ਗਿਆ ਜੀ, ਸਾਰਾ ਕੁਝ। ਉਹ ਤੋਂ ਉਲਟਾ ਕੰਪਲੇਂਟਾਂ ਵੀ ਸਾਡੀਆਂ ਦੇ ਰਿਹਾ, ਸਾਡਾ ਨੁਕਸਾਨ ਕਰਕੇ ਜੰਗਲਾਤ ਦਾ। ਜੇ ਅਸੀਂ ਮਤਲਬ ਜੰਗਲਾਤ ਦਾ ਨੁਕਸਾਨ ਕਰਕੇ ਅਸੀਂ ਫਿਰ ਅੱਗੋਂ ਫਰੰਟ ਤੋਂ ਮਿੱਟੀ ਪਾਉਂਦੇ, ਸਾਨੂੰ ਉਰੇ ਮਿੱਟੀ ਪਾਉਣ ਦੀ ਕੀ ਲੋੜ ਸੀਗੀ ਜੀ?
ਖੈਰ, ਮਲਕੀਤ ਸਿੰਘ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਦੂਸਰੀ ਧਿਰ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਜੋ ਉਹਨਾਂ ਦੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕਰਨਾ ਚਾਹੁੰਦੀ ਹੈ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। Bureau report, Akhandlok.